ਕਿਉਂਕਿ ਰੈਵਨਿਊ ਦੇ ਮਤਾਂਕ ਸਾਡਾ ਪਿੰਡ ਭਾਵੇਂ ਜ਼ਿਲ੍ਹੇ ਤੋਂ ਬਾਹਰ ਆ ਪਰ ਛਰੋਮਣੀ ਕਮੇਟੀ ਦੀਆਂ ਵੋਟਾਂ ਦੇ ਮਤਾਂਕ ਵੀ ਵੈਸੇ ਵੀ ਮੈਂ ਸਿੰਘ ਸਾਹਿਬ ਨੂੰ ਹੁਣ ਦੱਸ ਰਿਹਾ ਸੀ ਕਿ ਇਸ ਜ਼ਿਲ੍ਹੇ ਦੇ ਲੋਕਾਂ ਦਾ ਦੋ ਵਾਰ ਇਮਤਿਹਾਨ ਮੈਂ ਦੇਖਿਆ ਕਿ ਲੋਕ ਕਹਿੰਦੇ ਨੇ ਕਿ ਵਰਕਰ ਲੀਡਰ ਨਾਲ ਹੁੰਦੇ ਨੇ ਪਰ ਇਸ ਜ਼ਿਲ੍ਹੇ ਦੇ ਵਰਕਰਾਂ ਨੇ ਸਾਬਤ ਕੀਤਾ ਕੀ ਵਰਕਰ ਇਸ ਲੋ ਇਸ ਜ਼ਿਲ੍ਹੇ ਦੇ ਸੋਚ ਨਾਲ ਨੇ ਵਿਚਾਰ ਨਾਲ ਨੇ ਇੱਕ ਵਾਰ ਸਮਾਂ ਆਇਆ ਸੀ ਚੋਣਾ ਹੋਈਆ ਮੈਨੂੰ ਪਾਰਟੀ ਨੇ ਟਿਕਟ ਦਿੱਤਾ ਇੱਥੋਂ ਦਾ ਹਲਕਾ ਇੰਚਾਰਜ ਵੀ ਭੱਜ ਗਿਆ ਸ਼ਰਮਣੀ ਕਮੇਟੀ ਦਾ ਮੈਂਬਰ ਵੀ ਭੱਜ ਗਿਆ ਜ਼ਿਲ੍ਹਾ ਪ੍ਰਧਾਨ ਵੀ ਭੱਜ ਗਿਆ ਸਰਕਲ ਪ੍ਰਧਾਨ ਵੀ ਭੱਜ ਗਏ ਸਾਰੀ ਜਥੇਬੰਦੀ ਚਲੀ ਗਈ ਪਰ ਵਰਕਰ ਸਾਰੇ ਨਾਲ ਰਹਿ ਗਏ ਕੇਵਲ 1500 ਵੋਟ ਉੱਧਰ ਤੇ ਇੱਧਰ ਆ ਜਾਂਦੀ ਕਮਾ ਜਿੱਤ ਗਿਆ ਨਹੀਂ ਸਿਰ 1500 ਵੋਟ ਅੱਜ ਤਿੰਨ ਹਲਕੇ ਨੇ ਤਿੰਨੇ ਹਲਕਾਂ ਵਿੱਚ ਸੋ ਕੋਲ ਕੋਈ ਹਲਕਾ ਇੰਚਾਰਜ ਨਹੀਂ ਪਰ ਇਥੋਂ ਦੀ ਸਾਰੀ ਲੀਡਰਸ਼ਿਪ ਨੇ ਖਾਸ ਤੌਰ ਤੇ ਸੋਨੂ ਲੀਵੜਾ ਜੀ ਨੇ ਮੇਰਾ ਪਿਆਰਾ ਜੀ ਅਤੇ ਬਲਤੇਜ ਜੀ ਨੇ ਗੁਰਜੀਤ ਤਲਵੰਡੀ ਜੀ ਨੇ ਅਤੇ ਲਖਵਿੰਦਰ ਲਖਵੀਰ ਸਿੰਘ ਥਾਬਲਾ ਨੇ ਰਮਵੀਰ ਪੁੰਨਿਆ ਜੀ ਨੇ ਅਤੇ ਤੁਸੀਂ ਸਾਰਿਆਂ ਨੇ ਸਹਿਯੋਗ ਦੇ ਕੇ ਅੱਜ ਲਾ ਮਿਸਾਲ ਕੱਟ ਕਰਕੇ ਸਾਬਤ ਕਰਤਾ ਕਿ ਪੰਜਾਬ ਦੇ ਲੋਕ ਔਰ ਖਾਲਸਾ ਇਸ ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੇ ਲੋਕ ਪੰਥ ਨਾਲ ਨੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਕਬੂਲਦੇ ਨੇ ਵੀਰੋ ਇਹੋ ਧਰਤੀ ਆ ਜਿਸ ਧਰਤੀ ਨੇ ਨਿੱਕੀਆਂ ਜਿੰਦਾ ਵੱਡੇ ਸਾਕੇ ਦਾ ਇਤਿਹਾਸ ਰਚਿਆ ਇਹੋ ਧਰਤੀ ਆ ਜਿਸ ਧਰਤੀ ਨੇ 700 ਸਾਲਾਂ ਦੀ ਗੁਲਾਮੀ ਮੁਗਲਾਂ ਦੀ ਤੋੜ ਕੇ ਖਾਲਸਾ ਰਾਜ ਦੇ ਝੰਡੇ ਗੱਡੇ ਬਜੀਦੇ ਖਾਨ ਦਾ ਸਿਰ ਕੱਟ ਕੇ ਚਪੜਚੜੀ ਦੇ ਵਿਧਾਨ ਦੇ ਵਿੱਚ ਉਹ ਨਾਰਾ بلند ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਗੁਰੂ ਕਲਗੀਧਰ ਪਾਸ਼ਾ ਨੇ ਦਿੱਤਾ ਸੀ ਬੋਲੇ ਸੋ ਨਿਹਾਲ ਦਾ ਜਿਹਦੇ ਬਾਰੇ ਕਿਸੇ ਨੇ ਲਿਖਿਆ ਅਕਾਲ ਕਾ ਨਾਰਾ ਮਾਰਾ ਥਾ ਗੋਬਿੰਦ ਕੇ ਗਾਜੀ ਸਿੰਘੋਂ ਨੇ ਪੈ ਪੀਤ ਹੋਈ ਔਰ ਕਾਂਪ ਉੱਠੀ ਉਹ ਮਾਨਮਤੀ ਤਰਕਾਨੀ ਸੀ ਪੰਜਾਬ ਕੇ ਵੇਲੇ ਸ਼ਾਹਦ ਹੈ ਹੈ ਜਿਨ ਮੇ ਲਟਕੀ ਹੋਈ ਲੀਰੇ ਉਸ ਬਾਗ ਰਹੇ ਦਰਾਨੇ ਕੀ ਸਲਵਾਰ ਜਹਾਂ ਉਲਝਾਨੀ ਸੀ ਇਹਦੇ ਬਾਗਲ ਦੇ ਵਿੱਚ ਚਮਕੌਰ ਦੇ ਮੈਦਾਨ ਨੇ ਜਿਹੜੇ ਮੈਦਾਨ ਦਸਦੇ ਨੇ ਜਿਨ੍ਹਾਂ ਮੈਦਾਨਾਂ ਨੇ ਸੂਰਾ ਸੂ ਜੋ ਲਰੇ ਦੀਨ ਕੇ ਹੇਤ ਪਰਜਾ ਪਰਜਾ ਕੱਟ ਮਰੇ ਕਵੇ ਨਾ ਛੋਡੇ ਖੇਤ ਓਏ ਧਰਤੀ ਦੇ ਬਾਗਲ ਦੇ ਵਿੱਚ ਕਹੇ ਅਨੰਦਪੁਰ ਦੀ ਧਰਤੀ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਰਕ ਨਾ ਜਾਏ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਸੋ ਵੀਰੋ ਇਸ ਧਰਤੀ ਦੇ ਜੰਮਪਲਾਂ ਨੇ ਅੱਜ ਇਹ ਵਿੰਗਾਰ ਨੂੰ ਕਬੂਲ ਕੇ ਜੋ ਸਰੀਆਕਾਲ ਤੱਕ ਸਾਹਿਬ ਦੀ ਫਸੀਲ ਤੋਂ ਪੰਥ ਦੀ ਮਹਾਨ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰ ਲਈ ਮੋੜ ਸਰਜੀਤ ਕਰ ਲਈ ਇੱਕ ਨਵੀਂ ਲੀਡਰਸ਼ਿਪ ਦੇਣ ਲਈ ਔਰ ਅਕਾਲੀਆਂ ਦਾ ਰੋਬ ਉਹ ਭੈ ਜਿਹੜਾ ਅੱਜ ਖਤਮ ਹੋ ਗਿਆ ਕਿਸੇ ਟਾਈਮ ਕੋਈ ਸਮਾਂ ਸੀ ਗੁਰਦੁਆਰਾ ਸਹਿਵਾਨਾਂ ਦੀਆਂ ਜਾਇਦਾਦਾਂ ਤੇ ਸਰਕਾਰ ਨੇ ਟੈਕਸ ਲਾਤਾ ਸੀ ਗੁਰਦੁਆਰਾ ਸਹਿਵਾਨਾਂ ਦੇ ਵਿੱਚ ਜਾਣ ਤੇ ਪਾਵਾਂ ਦੀਆਂ ਲਾਤੀਆਂ ਸੀ ਉਸ ਸਮੇਂ ਪੰਥਰਤਨ ਜਾਇਦਾ ਗੁਰਚੰਦ ਸਿੰਘ ਟੋੜਾ ਨੇ ਇੱਕੋ ਲਲਕਾਰ ਮਾਰੀ ਸੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਕਿ ਮੈਂ ਸ੍ਰੀ ਅਮਰਸਰ ਸਾਹਿਬ ਤੋਂ ਮਰ ਜੀਵੜਿਆਂ ਦਾ ਇਹ ਗੱਡੀ ਭਰ ਕੇ ਰੇਲ ਗੱਡੀ ਭਰ ਕੇ ਲਿਆ ਰਿਹਾ ਦਿੱਲੀ ਨੂੰ ਤੇ ਤੁਸੀਂ ਜਿੰਨੀ ਦੇਰ ਲਿਫਟ ਖਤਮ ਨਹੀਂ ਕਰੋਗੇ ਕਾਨੂੰਨ ਬਾਸ ਨਹੀਂ ਲਾਵਾਂਗੇ ਅਸੀਂ ਦਿੱਲੀ ਜਾ ਕੇ ਡੇਰੇ ਲਾਵਾਂਗੇ ਅਜੇ ਗੱਡੀ ਚੱਲੀ ਨਹੀਂ ਸੀ ਟੌੜਾ ਸਾਹਿਬ ਕੋ ਉਦੋਂ ਤਾਰ ਆ ਗਈ ਸਿੰਘ ਹਟੇ ਨਹੀਂ ਕਹਿੰਦੇ ਜਾਣਾ ਪਹਿਲਾਂ ਲਿਖਤੀ ਤੌਰ ਤੇ ਮੰਨ ਕੇ ਫੇਰ ਸੁਨੇਹਾ ਆਵੇ ਫਿਰ ਲਿਖਤੀ ਤੌਰ ਤੇ ਚਿੱਠੀ ਫੇਰ ਭੇਜੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਸੋ ਇਹ ਪੈਸੀ ਅਕਾਲੀਆਂ ਦਾ ਕਿਸੇ ਟਾਈਮ ਔਰ ਅਕਾਲੀਆਂ ਨੇ ਏਸ਼ੀਅਨ ਗੇਮ ਵਿੱਚ ਟੌੜਾ ਸਾਹਿਬ ਦੀ ਅਗਵਾਈ ਵਿੱਚ ਤੁਸੀਂ ਸਾਰੇ ਗਏ ਔਰ ਹੱਥ ਖੜੇ ਕਰਾਏ ਭਜਨ ਲਾਲ ਵਰਗਿਆਂ ਦੇ ਤੋ ਅੱਜ ਵੀ ਅੱਜ ਭਾਰ ਦੇ ਨੀਤੀਯੋਗ ਦੀ ਮੀਟਿੰਗ ਹੋ ਰਹੀ ਆ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਅੱਜ ਜੇ ਪੰਥਕੋਰ ਮਹਾਨ ਜਥੇਬੰਦੀ ਮਜਬੂਤ ਜਥੇਬੰਦੀ ਹੁੰਦੀ ਔਰ ਉਹਦੀ ਅਗਵਾਈ ਜਾਨੀ ਹਰਪ੍ਰੀਤ ਸਿੰਘ ਵਰਗੇ ਜਥੇਦਾਰ ਦੇ ਹੱਥਾਂ ਵਿੱਚ ਹੁੰਦੀ ਤਾਂ ਅੱਜ ਭਾਰ ਦੇ ਨੀਤੀਯੋਗ ਦੀ ਮੀਟਿੰਗ ਦੇ ਸਾਹਮਣੇ ਅੱਜ ਅਕਾਲੀਆਂ ਦਾ ਮੋਰਚਾ ਲੱਗਿਆ ਹੋਣਾ ਸੀ ਕਿਉਂਕਿ ਸਾਨੂੰ ਖਾਣਾ ਜੰਗੀ ਬਲ ਘੇਰਤਾ ਸਾਨੂੰ ਜੁੰਡੋ ਜੁੰਡੀ ਕਰਾਂ ਤਾਂ ਧੜੇ ਤਾਂ ਲੜਦੇ ਨੇ ਲੀਡਰ ਤਾਂ ਲੜਦੇ ਨੇ ਅੱਜ ਤਖਤੇ ਲੜਾਤੇ ਅੱਜ ਜ세ਦਾਰਾਂ ਸਾਹਿਬ ਇੰਨਾ ਵਿੱਚ ਲੜਾਈ ਕਰਾਤੀ ਸੋ ਇਹ ਲੜਾਈ ਖਤਮ ਕਰ ਲਈ ਪੰਥ ਨੂੰ ਇਕੱਠਾ ਕਰ ਲਈ ਜਾਂ ਤਾਂ 2 ਤਰੀਕ ਦਾ ਹੁਕਮਨਾਮਾ ਕਾਰਗਰ ਸਿੱਧ ਹੋ ਸਕਦਾ ਸੀ ਜਾਂ ਹੁਣ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਜੜੀਆਂ ਨੇ ਉਹੀ ਕੀ ਘਰਾ ਹੈ ਕਿ ਪੰਥ ਨੂੰ ਜੋੜਨ ਦਾ ਸੋ ਅੱਜ ਇਸ ਮੀਟਿੰਗ ਦੇ ਵਿੱਚ ਹੱਥ ਖੜੇ ਕਰਕੇ ਆਪਾਂ ਸਾਰਿਆਂ ਨੇ ਇੱਕ ਮਤਾ ਵੀ ਪਾਸ ਕਰਨਾ ਕਿ ਪਹਾੜ ਸਰਕਾਰ ਪਾਰ ਦੇ ਗ੍ਰਹਿ ਮੰਤਰੀ ਨੂੰ ਕਹਿਣਾ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰਤ ਕਰਾਈਆਂ ਜਾਣ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰਤ ਕਰਾਈਆਂ ਜਾਣ